ਸਦਕੇ ਵੇ ਭਗਵੰਤ ਮਾਨਾ, ਸਦਕੇ ਤੇਰੇ, ਸਦਕੇ ਜਾਂਦੇ ਆਂ ਭਈ। ਤੁਸੀਂ ਤਾਂ ਬਦਲਾਅ, ਵਾਕਈ ਬਹੁਤ ਬਦਲਾਅ ਕਰ ਦਿੱਤਾ। ਸਦਕੇ ਜਾਵਾਂ ਤੇਰੀ ਇਸ ਕੁਰਬਾਨੀ ਤੋਂ। ਤੁਸੀਂ ਤਾਂ ਸਕੂਲ ਦੀਆਂ ਟੱਟੀਆਂ 'ਚ ਘੁਸ ਗਏ। ਮੁਬਾਰਕ ਤੁਹਾਨੂੰ, ਤੁਸੀਂ ਸਕੂਲ ਦੀਆਂ ਟੱਟੀਆਂ 'ਚ ਵੀ ਵੜ ਗਏ। ਹੈਂ? ਤਕੜੇ ਹੋ ਜਾਓ, ਕਰੋ ਸਾਫ਼ ਟੱਟੀਆਂ ਸਕੂਲ ਦੀਆਂ। ਮੁੜ ਕੇ ਤੇ ਫਿਰ ਤੁਹਾਨੂੰ ਸਾਫ਼ ਕਰਨਾ ਲੋਕਾਂ ਨੇ। ਹਾਂ, ਸਕੂਲ ਦੀ ਸਿੱਖਿਆ ਕ੍ਰਾਂਤੀ, ਹਾਂ ਠੀਕ ਆ, ਇਹ ਚੰਗੀ ਵਧੀਆ ਕ੍ਰਾਂਤੀ ਹੈ ਤੁਹਾਡੀ ਸਿੱਖਿਆ ਕਿ ਤੁਸੀਂ ਟੱਟੀਆਂ ਦੇ ਵਿੱਚ ਵੜ ਕੇ ਉੱਥੇ ਵੀ ਮੀਲ ਪੱਥਰ ਗੱਡਣ ਡਏ ਜੇ। ਭਰਤੀ ਕਰ ਲੈ ਕਿਸੇ ਸਕੂਲ ਦੇ ਟੀਚਰ ਨੂੰ, ਪ੍ਰਿੰਸੀਪਲਾਂ ਦੀਆਂ ਕੁਰਸੀਆਂ ਖਾਲੀ, ਸਾਇੰਸ ਮਾਸਟਰਾਂ ਦੀਆਂ, ਟੀਚਰਾਂ ਦੀਆਂ, ਪੰਜਾਬੀ ਟੀਚਰਾਂ ਦੀਆਂ, ਤੁਸੀਂ ਟੱਟੀਆਂ ਦੇ ਵਿੱਚ ਵੜ ਕੇ ਨਵਾਂ ਇਤਿਹਾਸ ਲਿਖ ਰਹੇ ਜੇ। ਇਤਿਹਾਸ ਦੇ ਵਿੱਚ ਤੁਹਾਡਾ ਨਾਂ ਜ਼ਰੂਰ ਲਿਖਿਆ ਜਾਣਾ ਭਈ। ਅੱਜ ਵੇਖਿਆ ਮੈਂ, ਪੜ੍ਹਿਆ ਮੀਲ ਪੱਥਰ, ਲਾਭ ਸਿੰਘ ਉਗੋਕੇ, ਪਹਿਲਾ ਨਾਂ ਇਹਦਾ ਮੈਂ ਵੇਖਣ ਡਿਆ। ਤੁਹਾਨੂੰ ਕੁਝ ਨਹੀਂ ਕਹਿ ਸਕਦੇ ਭਈ, ਬਸ ਕਿਉਂਕਿ ਝਾੜੂ ਪਾਰਟੀ ਤੁਹਾਡੀ, ਟੱਟੀਆਂ 'ਚ ਹੀ ਵੜਨਾ ਤੁਸੀਂ। ਝਾੜੂ ਦਾ ਕੰਮ ਹੀ ਟੱਟੀਆਂ ਸਾਫ਼ ਕਰਨਾ।